ਮੇਰੀ ਪਿਆਰੀ ਦਾਦੀ ਫਿਲਮ ਦੇਖ ਕੇ ਨਿਕਲ ਚੁੱਕੇ ਹੈਗੇ ਆ ਤੇ ਫਿਲਮ ਦੀ ਜਿਹੜੀ ਕਿਊਟਨੈਸ ਹੈਗੀ ਆ ਫਤਿਹਵੀਰ, ਤੇ ਫਤਿਹਵੀਰ ਦੀ ਮਾਤਾ ਸ਼੍ਰੀ ਸਾਡੇ ਨਾਲ ਨੇ। ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਤੇ ਪਹਿਲਾਂ ਮੈਂ ਇਹ ਕਹਾਂਗੀ ਕਿ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਫੀਲ ਕਰ ਰਹੀ, ਬਹੁਤ ਪ੍ਰਾਊਡਲੀ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਬਣੀ ਹਾਂ, ਹਨਾ, ਕਿ ਮਤਲਬ ਸਾਰਿਆਂ ਦਾ ਸੁਪਨਾ ਹੁੰਦਾ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨ ਦਾ, ਤੇ ਮੈਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਂ ਇੰਨੇ ਵੱਡੇ ਪਰਦੇ ਤੇ ਆਈ ਹਾਂ।
ਜੀ। ਜੀ ਜੀ।
ਮਤਲਬ ਹਜੇ ਵੀ ਮੈਨੂੰ ਸੁਪਨਾ ਲੱਗ ਰਿਹਾ।
ਜੀ।
ਹਾਂਜੀ।
ਮਹਿਸੂਸ ਕਿੱਦਾਂ ਦਾ ਸੀਗਾ, ਕਿਉਂਕਿ ਜਿਹੋ ਜਿਹਾ ਕਨਸੈਪਟ, ਜਿੱਦਾਂ ਟੱਚਿੰਗ ਹੈਗਾ ਹਨਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਆਡੀਅੰਸ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹਾ ਹੋਊਗਾ ਜਿਹਨੇ ਕਦੇ ਮਤਲਬ ਕਿਸੇ ਨਾ ਕਿਸੇ ਸੀਨ ਤੇ ਕਨੈਕਟ ਨਾ ਕੀਤਾ ਹੋਵੇ ਆਪਦੇ ਆਪ।
ਹਾਂਜੀ, ਬਿਲਕੁਲ। ਜਦੋਂ ਅਸੀਂ ਸ਼ੂਟ ਵੀ ਕਰਦੇ ਸੀਗੇ ਨਾ, ਉਦੋਂ ਵੀ ਅਸੀਂ ਮਤਲਬ ਉਹ ਮਤਲਬ ਫੀਲ ਕਰ ਰਹੇ ਸੀਗੇ, ਹਨਾ, ਜਿੰਨੇ ਜਿੰਨੇ ਵੀ ਸੀਨ ਕੀਤੇ ਆ ਸਾਰੇ।
ਹੂੰ ਹੂੰ ਜੀ।
ਤੇ ਮੈਂ ਆਪ ਖੁਦ ਕਿੰਨੀ ਵਾਰੀ ਵਿੱਚ ਇਮੋਸ਼ਨਲ ਹੋਈ ਆ, ਮੇਰੀ ਬੇਟੀ ਹੋਈ ਆ ਔਰ ਮੇਰੇ ਨਾਲ ਬੈਠੇ ਹੋਏ ਸਾਰੇ ਰੋ ਰਹੇ ਸੀਗੇ, ਤੇ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਹੂੰ ਜੀ ਜੀ ਜੀ।
ਹਾਂਜੀ।
ਪਰਸਨਲੀ ਮਤਲਬ ਲਾਈਫ ਦੇ ਵਿੱਚ ਕਿੰਨਾ ਕੁ ਕਨੈਕਟ ਕਰਦੀ ਹੈ ਤੁਹਾਨੂੰ ਫਿਲਮ?
ਬਹੁਤ ਜ਼ਿਆਦਾ। ਐਕਚੁਅਲੀ ਨਾ ਮੇਰੇ ਆਪਣੇ ਦਾਦਾ ਦਾਦੀ ਹੈ ਨਹੀਂ, ਤੇ ਬਟ ਮੈਂ ਜਦੋਂ ਆ ਫਿਲਮ ਕੀਤੀ ਹੈ, ਜਿਵੇਂ ਹੁਣ ਮੈਂ ਦੇਖੀ ਹੈ, ਆਪਾਂ ਤਾਂ ਜਿਵੇਂ ਹੁਣ ਸ਼ੂਟ ਕਰ ਲੈਂਦੇ ਆ, ਹਨਾ, ਐਡੀਟਿੰਗ ਤੋਂ ਬਾਅਦ ਅਸੀਂ ਅੱਜ ਹੀ ਦੇਖੀ ਆਪਣੇ ਆਪ ਨੂੰ ਮਤਲਬ ਕਿ ਪਰਦੇ ਤੇ, ਹਨਾ, ਤੇ ਮੈਂ ਉਹ ਮਹਿਸੂਸ ਕਰ ਸਕਦੀ ਹਾਂ, ਕਾਸ਼ ਮੇਰੀ ਦਾਦੀ ਵੀ ਹੁੰਦੇ, ਮੈਂ ਉਹਨਾਂ ਨੂੰ ਵੇਖਿਆ ਹੀ ਨਹੀਂ ਕਦੇ।
ਜੀ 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 ਜੀ। ਹੂੰ ਜੀ।
ਹਾਂਜੀ, ਕਿਉਂਕਿ ਹੈ ਹੀ ਨਹੀਂ ਸੀਗੇ ਜਦੋਂ ਮੈਂ ਹੋਈ ਹਾਂ।
ਹੂੰ ਹੂੰ।
ਹਾਂਜੀ,
ਇਹ ਵੀ ਮੈਨੂੰ ਲੱਗਦਾ ਤੁਹਾਡੇ ਮੇਰੇ ਵਰਗੇ ਕਰਮ ਮਾਰੇ ਹੀ ਹੁੰਦੇ ਆ ਜਿਨ੍ਹਾਂ ਨੂੰ ਦੇਖਣਾ ਵੀ ਨਸੀਬ ਨਹੀਂ ਹੁੰਦਾ ਉਹਨਾਂ ਨੂੰ।
ਸਹੀ ਗੱਲ ਹੈ, ਬਿਲਕੁਲ ਬਿਲਕੁਲ, ਕਿਉਂਕਿ ਮੇਰੇ ਮੰਮਾ ਦੀ ਜਦੋਂ ਮੈਰਿਜ ਹੋਈ ਸੀਗੀ ਉਦੋਂ ਮੇਰੇ ਦਾਦੀ ਨਹੀਂ ਸੀਗੇ, ਤਾਂ ਮੈਂ ਵੀ ਨਹੀਂ ਵੇਖੇ।
ਜੀ ਜੀ।
ਹਾਂਜੀ
ਨਿਰਮਲ ਰਿਸ਼ੀ ਮੈਮ ਬਾਰੇ ਕੁਝ ਖਾਸ ਗੱਲਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਐਕਟਿੰਗ ਦੇ ਵਿੱਚ ਯਾਰ ਜੇ ਇਹਨਾਂ ਨੂੰ ਪਦਮ ਸ਼੍ਰੀ ਨਿਰਮਲ ਰਿਸ਼ੀ ਹੈਗੇ ਨੇ, ਜੇ ਇਹਨਾਂ ਨੂੰ ਕਿਸੇ ਰੁਤਬੇ ਨਾਲ ਜਾਣਿਆ ਜਾਂਦਾ ਤਾਂ ਇਸੇ ਚੀਜ਼ ਕਰਕੇ ਜਾਣਿਆ ਜਾਂਦਾ।
ਹਾਂਜੀ ਹਾਂਜੀ। ਐਕਚੁਅਲੀ ਜਦੋਂ ਮੈਨੂੰ ਸਰ ਨੇ ਬੁਲਾਇਆ ਹਨਾ ਫਿਲਮ ਦੇ ਲਈ, ਕਹਿੰਦੇ ਆਪਾਂ ਇਦਾਂ ਕਰਕੇ ਕੋਈ ਪਿਆਰੀ ਦਾਦੀ, ਮਤਲਬ ਕਿ ਪਿਆਰੀ ਦਾਦੀ ਫਿਲਮ ਕਰ ਰਹੇ ਹਾਂ ਤੇ ਤੁਸੀਂ ਮਦਰ ਦਾ ਕੈਰੈਕਟਰ ਕਰੋਗੇ?
ਹੂੰ ਜੀ।
ਮੈਂ ਕਿਹਾ ਹਾਂਜੀ ਸਰ, ਮੈਂ ਕਰਾਂਗੀ। ਕਹਿੰਦੇ ਮੈਂ ਤਾਂ ਹੀ ਸਟੋਰੀ ਸੁਣਾਉਂਗਾ, ਪਹਿਲਾਂ ਦੱਸੋ ਕਰ ਲਓਗੇ? ਮੈਂ ਕਿਹਾ ਹਾਂਜੀ ਮੈਂ ਕਰਾਂਗੀ। ਫਿਰ ਉਹਨਾਂ ਨੇ ਮੈਨੂੰ ਸਟੋਰੀ ਸੁਣਾਈ, ਫਿਰ ਦੱਸਿਆ ਕਿ ਨਿਰਮਲ ਰਿਸ਼ੀ ਮੈਮ ਕਰ ਰਹੇ ਨੇ।
ਹੂੰ ਹੂੰ
ਮੈਂ ਖੁਸ਼, ਮੈਂ ਕਿਹਾ ਹਾਂਜੀ ਸਰ ਮੈਂ ਕਰਾਂਗੀ, ਕਿਉਂਕਿ ਉਹਨਾਂ ਨਾਲ ਤਾਂ ਹਰ ਕਿਸੇ ਦਾ ਸੁਪਨਾ ਹੁੰਦਾ ਆ, ਹਨਾ।
ਜੀ। ਬਿਲਕੁਲ।
ਤੇ ਪਹਿਲਾਂ ਪਹਿਲਾਂ ਮੈਨੂੰ ਡਰ ਸੀਗਾ, ਹਾਏ ਪਤਾ ਨਹੀਂ ਕਿੱਦਾਂ ਹੋਏਗਾ ਸ਼ੂਟ ਤੇ, ਬਟ ਪਤਾ ਹੀ ਨਹੀਂ ਚੱਲਿਆ, ਇੰਨਾ ਪਰਿਵਾਰਕ ਮਾਹੌਲ ਸੀਗਾ, ਮੈਮ ਨੇ ਇੰਨਾ ਪਿਆਰ ਕੀਤਾ, ਹੁਣ ਵੀ ਮੈਨੂੰ ਬਹੁਤ ਪਿਆਰ ਕਰਦੇ ਆ ਉਹ, ਬੜੀ ਅੱਛੀ ਬੌਂਡਿੰਗ ਹੋ ਗਈ ਹੈ ਸਾਡੀ।
ਜੀ। ਹੂੰ ਬਿਲਕੁਲ।
ਹਾਂਜੀ
ਅਸੀਂ ਨਾ ਅਕਸਰ ਹੀ ਗੱਲਾਂ ਕਰਦੇ ਹੁੰਦੇ ਆ ਹੋਰ ਆਰਟਿਸਟਾਂ ਨਾਲ ਵੀ, ਜਦੋਂ ਉਹਨਾਂ ਦੇ ਬਾਰੇ ਪੁੱਛਦੇ ਨਾ ਕਿ ਜਿਹੜੇ ਸਕਰੀਨ ਤੇ ਜਾਂ ਉਹਨਾਂ ਨੂੰ ਵੈਸੇ ਜਦੋਂ ਦੇਖਦੇ ਆ ਤਾਂ ਸਾਰੇ ਕਹਿੰਦੇ ਵੀ ਯਾਰ ਬੜੇ ਪਤਾ ਨਹੀਂ ਮਤਲਬ ਗੁੱਸੇ ਵਾਲੇ ਜਾਂ ਹੋਰ ਤਰੀਕੇ ਦੇ ਹੋਣਗੇ, ਪਰ ਜਦੋਂ ਨਾਲ ਦਿਆਂ ਤੋਂ ਅਸੀਂ ਸਾਰਿਆਂ ਤੋਂ ਪੁੱਛਦੇ, ਉਹ ਕਹਿੰਦੇ ਬਈ ਉਹ ਨਾਰੀਅਲ ਵਾਲਾ ਕੰਮ ਆ ਵੀ ਉਹ ਬਾਹਰੋਂ ਬਸ ਇਕੱਲਾ।
ਹਾਂਜੀ। ਨਹੀਂ, ਬਿਲਕੁਲ ਆਪੋਜ਼ਿਟ ਨੇ, ਬਿਲਕੁਲ ਆਪੋਜ਼ਿਟ ਨੇ, ਜਿੱਦਾਂ ਦੇ ਆ ਫਿਲਮ ਦੇ ਵਿੱਚ ਹੈ ਨਾ, ਉਦਾਂ ਦੇ ਨੇ ਉਹ ਮੈਮ ਰਿਐਲਿਟੀ 'ਚ।
ਹਾਂ। ਹੂੰ ਹੂੰ ਜੀ।
ਹਾਂਜੀ ਜੀ।
ਤੇ ਫਿਲਮ ਦੇ ਬਾਰੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗੀ ਕਿ ਸਾਰੇ ਜਾਣੇ ਮਤਲਬ ਫਿਲਮ ਦੇਖ ਕੇ ਆਓ ਆਪਣੇ ਪਰਿਵਾਰ ਦੇ ਨਾਲ, ਪਰਿਵਾਰਕ ਮੂਵੀ ਹੈ, ਬਹੁਤ ਸੋਹਣੀ ਮੂਵੀ ਹੈ ਸੱਚੀ।
ਜੀ।
ਹਾਂਜੀ।
ਸਾਡੀਆਂ ਬੈਸਟ ਵਿਸ਼ੇਸ ਤੁਹਾਡੇ ਨਾਲ ਨੇ ਜੀ, ਇਦਾਂ ਹੀ ਕੰਮ ਕਰਦੇ ਰਹੋ, ਸੋਹਣਾ ਸੋਹਣਾ ਕੰਮ।
Thank you so much. ਤੁਹਾਨੂੰ ਕਿੱਦਾਂ ਲੱਗੀ?
ਸਾਨੂੰ ਬਹੁਤ ਸੋਹਣੀ ਲੱਗੀ ਹੈ ਜੀ, ਇਸੇ ਕਰਕੇ ਅਸੀਂ ਦਿਲੋਂ ਲੱਗੇ ਵੀ ਹੈਗੇ ਕਿ ਆਡੀਅੰਸ ਤੱਕ ਇਹ ਗੱਲ ਜ਼ਰੂਰ ਪਹੁੰਚਣੀ ਚਾਹੀਦੀ, ਕਿਉਂਕਿ ਇਹੋ ਜਿਹੀਆਂ ਫਿਲਮਾਂ ਇੱਕ ਪਰਿਵਾਰਕ ਫਿਲਮਾਂ ਕਹਿ ਦਿੰਦੇ ਹੈਗੇ ਕਿ ਇਹ ਸਾਨੂੰ ਕਨੈਕਟ ਕਰਨ ਵਾਲੀਆਂ ਜਾਂ ਪਰਿਵਾਰਕ ਸਾਂਝੇਦਾਰੀ ਵਾਲੀਆਂ ਜਿਹੜੀਆਂ ਫਿਲਮਾਂ ਹੈਗੀਆਂ ਉਹ ਨਹੀਂ ਬਣਦੀਆਂ ਜਾਂ ਇਸ ਤਰੀਕੇ ਨਾਲ ਪੇਸ਼ ਨਹੀਂ ਕੀਤੀਆਂ ਜਾਂਦੀਆਂ, ਤੇ ਮੈਨੂੰ ਲੱਗਦਾ ਇਸ ਚੀਜ਼ ਦੀ ਪ੍ਰੈਜੈਂਟੇਸ਼ਨ ਬਹੁਤ ਸੋਹਣੀ ਹੈਗੀ ਹੈ।
ਸੱਚੀ? ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਬਿਲਕੁਲ, ਉਹ ਤਾਂ ਹੈ ਹੀ ਆ।
ਜੀ
ਮੈਨੂੰ ਤਾਂ ਹਜੇ ਵੀ ਸੁਪਨਾ ਜਿਹਾ ਲੱਗ ਰਿਹਾ, ਸਮਝ ਨਹੀਂ ਆ ਰਹੀ ਕਿ ਮਤਲਬ ਕਿ ਮੇਰੀ ਫਿਲਮ ਅੱਜ ਰਿਲੀਜ਼ ਹੋ ਗਈ ਆ।
ਜੀ
ਐਕਚੁਅਲੀ ਜਦੋਂ ਮੈਂ ਆਈ ਨਾ, ਮੈਂ ਆਪਣੀ ਫਰੈਂਡ, ਮੇਰੇ ਫਰੈਂਡ ਨਾਲ ਆਈ, ਮੈਂ ਕਿਹਾ ਮੈਨੂੰ ਬੜਾ ਡਰ ਲੱਗ ਰਿਹਾ ਆ ਕਿ ਮੈਂ ਪਤਾ ਨਹੀਂ ਮਤਲਬ ਕਿੱਦਾਂ ਦਾ ਆਏਗਾ, ਕਿੱਦਾਂ ਦਾ ਕੰਮ ਹੋਏਗਾ ਨਾ, ਬਟ ਨਹੀਂ, ਦੇਖ ਕੇ ਅੱਛਾ ਲੱਗਿਆ ਆਪਣੇ ਆਪ ਨੂੰ।
ਜੀ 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 ਜੀ।
ਹਾਂਜੀ।
ਬਹੁਤ ਬਹੁਤ ਬੈਸਟ ਵਿਸ਼ੇਸ ਜੀ, ਇੱਦਾਂ ਹੀ ਕੰਮ ਕਰਦੇ ਰਹੋ ਸੋਹਣਾ ਸੋਹਣਾ।
Thank you so much, thank you.
Thank you, thank.